ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਵਿਧਾਇਕ ਅਸ਼ਵਨੀ ਸ਼ਰਮਾ ਦੀ ਅਗਵਾਈ ਹੇਠ ਕੀਤਾ ਗਿਆ, ਜਿਸ ਵਿੱਚ ਉਚੇਚੇ ਤੌਰ ਤੇ ਜ਼ਿਲ੍ਹਾ ਪ੍ਰਵਕਤਾ ਯੋਗੇਸ਼ ਠਾਕਰ, ਜ਼ਿਲ੍ਹਾ ਮਹਾਮੰਤਰੀ ਰਾਕੇਸ਼ ਸ਼ਰਮਾ, ਸੀਨੀਅਰ ਲੀਡਰ ਸਤੀਸ਼ ਸਾਹਨੀ ਤੇ ਸਾਬਕਾ ਮੇਅਰ ਅਨਿਲ ਵਾਸੂਦੇਵਾ ਵੀ ਪਹੁੰਚੇ। ਇਸ ਪ੍ਰੈਸ ਵਾਰਤਾ ਰਾਹੀਂ ਉਹਨਾਂ ਨੇ ਆਪਣੀ ਗੱਲਬਾਤ ਰੱਖਦਿਆਂ ਹੋਇਆਂ ਕਿਹਾ ਕਿ 2019 ਵਿੱਚ ਕੇਂਦਰ ਸਰਕਾਰ ਨੇ ਜਿਹੜੇ ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਸਨ, ਉਹ ਇੱਕ ਇੱਕ ਕਰਕੇ ਪੂਰੇ ਵੀ ਹੋਏ ਨੇ ਤੇ ਨਾਲ ਹੀ ਉਹਨਾਂ ਨੇ ਜਿਸ ਤਰ੍ਹਾਂ ਦੇਸ਼ ਲਈ ਨਵੀਆਂ ਤਰੱਕੀ ਦੀਆਂ ਰਾਵਾਂ ਖੋਲ੍ਹੀਆਂ ਨੇ, ਉਹ ਅੱਜ ਤੋਂ ਪਹਿਲੇ ਕਿਸੇ ਸਰਕਾਰ ਦੀ ਅਗਵਾਈ ਹੇਠ ਨਹੀਂ ਖੁੱਲ੍ਹੀਆਂ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਵੱਲੋਂ ਅੱਗੇ ਵੀ ਐਸੇ ਤਰ੍ਹਾਂ ਦੀ ਲੋਕ ਸੇਵਾ ਤੇ ਲੋਕ ਹਿੱਤ ਵਾਸਤੇ ਨਵੇਂ-ਨਵੇਂ ਵਿਕਾਸ ਦੇ ਰਸਤੇ ਖੁੱਲ੍ਹਦੇ ਰਹਿਣਗੇ ਤੇ ਉਹਨਾਂ ਨੇ ਕਿਹਾ ਕਿ ਲੋਕ ਜਿਸ ਤਰ੍ਹਾਂ ਦਾ ਭਰੋਸਾ ਭਾਰਤੀ ਜਨਤਾ ਪਾਰਟੀ ਉੱਤੇ ਰੱਖਦੇ ਨੇ, ਇਹ ਭਰੋਸਾ ਲੋਕ ਕਾਇਮ ਰੱਖਣਗੇ ਤੇ ਭਾਰਤੀ ਜਨਤਾ ਪਾਰਟੀ ਪੂਰੇ ਦੇਸ਼ ਵਿੱਚ ਇੱਕ ਮਜ਼ਬੂਤ ਪਾਰਟੀ ਦੇ ਰੂਪ ਵਿੱਚ ਫਿਰ ਤੋਂ ਸਾਹਮਣੇ ਆਏਗੀ ਤੇ ਲੋਕ ਹਿੱਤ ਵਾਸਤੇ ਲੜੇਗੀ। ਉਹਨਾਂ ਨੇ ਇਸ ਮੌਕੇ ਤੇ ਗਿਆਨ ਨਾਮਕ ਇੱਕ ਸੰਕਲਪ ਪੱਤਰ ਵੀ ਜਾਰੀ ਕੀਤਾ ਤੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਗਿਆਨ ਨਾਮਕ ਇਹ ਸੰਕਲਪ ਪੱਤਰ ਦੇ ਚਾਰ ਸਤੰਭ, ਜਿਹੜੇ ਕਿ ਇੱਕ ਗਿਆਨ, ਦੂਸਰਾ ਯੁਵਾ, ਤੀਸਰਾ ਅੰਨਦਾਤਾ ਤੇ ਚੌਥਾ ਨਾਰੀ ਸ਼ਕਤੀ ਨੂੰ ਦਰਸਾਉਂਦਾ ਹੈ। ਤੇ ਇਸ ਤੋਂ ਇਹ ਸਾਫ਼ ਹੁੰਦਾ ਹੈ ਕਿ ਇਹ ਚਾਰੇ ਹੀ ਸਤੰਭ ਦੇਸ਼ ਦੀ ਤਰੱਕੀ ਵਾਸਤੇ ਅਨਮੋਲ ਸਤੰਭ ਨੇ ਤੇ ਇਹਨਾਂ ਦੀ ਤਰੱਕੀ, ਇਹਨਾਂ ਦੀ ਸੁਰੱਖਿਆ ਤੇ ਇਹਨਾਂ ਦੀ ਪ੍ਰਗਤੀ ਵਿੱਚ ਹੀ ਦੇਸ਼ ਦੀ ਪ੍ਰਗਤੀ ਹੈ। ਤੇ ਇਹ ਭਾਜਪਾ ਸਰਕਾਰ ਇਸ ਗਿਆਨ ਰੂਪੀ ਸਤੰਭ ਨੂੰ ਹਮੇਸ਼ਾ ਹੀ ਭਵਿੱਖ ਦੇ ਉਜਲ ਪਾਸੇ ਲੈ ਕੇ ਜਾਣਗੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ।
ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਮੌਜੂਦਗੀ ਦੇ ਅੰਦਰ ਸਾਡੇ ਰਾਸ਼ਟਰੀ ਅਧਿਅਕਸ਼ ਜੀ ਨੇ ਔਰ ਬੀਜੇਪੀ ਦੇ ਸੰਕਲਪ ਪੱਤਰ ਦੇ ਚੇਅਰਮੈਨ ਮਾਨਨੀਯ ਰਾਜਨਾਥ ਸਿੰਘ ਜੀ ਔਰ ਗ੍ਰਹਿ ਮੰਤਰੀ ਜੀ ਨੇ 2 ਦਿਨ ਪਹਿਲਾਂ ਪਾਰਟੀ ਦਾ ਸੰਕਲਪ ਪੱਤਰ ਜਿਹੜਾ ਹੈ, ਉਹ ਪ੍ਰਸਤੁਤ ਕੀਤਾ। ਔਰ ਪਿਛਲੇ 10 ਸਾਲਾਂ 'ਚ ਜਿਹੜੇ ਅਸੀਂ ਦੋ ਸੰਕਲਪ ਪੱਤਰ ਲੈ ਕੇ ਆਏ ਸੀ, 14 'ਚ ਔਰ 19 'ਚ, ਉਹਦੇ ਅੰਦਰ ਦੇਸ਼ ਨਾਲ ਜਿਹੜੀਆਂ ਜਿਹੜੀਆਂ ਕਮਿਟਮੈਂਟ ਕੀਤੀਆਂ ਸੀ, ਉਹ ਦੱਸਿਆ ਹੈ ਕਿ ਇਹ ਦੇਖੋ, ਅਸੀਂ ਜੇ ਕਿਹਾ ਸੀ ਕਿ ਧਾਰਾ 370 ਸਮਾਪਤ ਕਰਾਂਗੇ ਤੇ ਕੀਤੀ ਹੈ। ਜੇ ਅਸੀਂ ਕਿਹਾ ਸੀ ਕਿ ਸ਼੍ਰੀ ਰਾਮ ਮੰਦਿਰ ਜੀ ਦੇ ਮੰਦਿਰ ਦੇ ਨਿਰਮਾਣ 'ਚ ਜਿਹੜੀਆਂ ਆ ਰਹੀਆਂ ਅੜਚਨਾਂ, ਉਹਨੂੰ ਦੂਰ ਕਰਾਂਗੇ ਤੇ ਉਹਨੂੰ ਦੂਰ ਕਰਕੇ ਭਵਯ ਰਾਮ ਮੰਦਿਰ ਦਾ ਨਿਰਮਾਣ ਕੀਤਾ। ਜੇ ਅਸੀਂ ਕਿਹਾ ਸੀ ਕਿ ਜਿਹੜੇ ਸਾਡੇ ਅਲਪਸੰਖਿਅਕ ਸਾਡੇ ਗੁਆਂਢੀ ਦੇਸ਼ਾਂ 'ਚ ਰਹਿੰਦੇ ਨੇ ਔਰ ਧਰਮ ਦੇ ਆਧਾਰ ਦੇ ਉੱਤੇ ਉਤਪੀੜਨ ਉਹਨਾਂ ਦਾ ਹੋ ਰਿਹਾ ਔਰ ਦੇਸ਼ 'ਚ ਆਉਣ, ਉਹਨਾਂ ਨੂੰ ਨਾਗਰਿਕਤਾ ਮਿਲੇ, ਉਹਦੇ ਲਈ ਸੀਏਏ ਦਾ ਕਾਨੂੰਨ ਵੀ ਅਸੀਂ ਬਣਾਇਆ। ਇਹਦੇ ਨਾਲ ਨਾਲ ਜਿਤਨੇ ਵੀ ਕਿ 80 ਕਰੋੜ ਲੋਕਾਂ, ਗਰੀਬ ਲੋਕਾਂ ਨੂੰ ਅਨਾਜ ਦੇਣ ਦੀ ਗੱਲ ਸੀ ਔਰ ਸਰਕਾਰ ਨੇ ਉਹਨੂੰ ਦਿੱਤਾ। ਭੈਣਾਂ ਨੂੰ ਇੱਜ਼ਤ ਘਰ ਬਣਾ ਕੇ ਦਿੱਤਾ। ਇਦਾਂ ਹੀ ਹਰ ਘਰ ਦੇ ਅੰਦਰ ਗੈਸ ਸਿਲੰਡਰ ਪਹੁੰਚਾਇਆ। ਇਹ ਇਕੱਲੇ ਮੋਦੀ ਨੇ ਜਿਹੜਾ ਪਹਿਲੇ ਦਿਨ ਕਿਹਾ ਸੀ ਕਿ ਜਦੋਂ ਪਾਰਲੀਮੈਂਟ 'ਚ ਦਾਖਲ ਹੋਏ, ਉਹਨਾਂ ਨੇ ਕਿਹਾ ਸੀ ਕਿ ਮੇਰੀ ਸਰਕਾਰ ਉਸ ਵੇਲੇ ਗਰੀਬ, ਕਿਸਾਨ, ਪਿਛੜੇ ਵਰਗ ਨੂੰ ਸਮਰਪਿਤ ਹੈ। ਅੱਜ ਵੀ ਜਿਹੜਾ ਅਸੀਂ ਘੋਸ਼ਣਾ ਪੱਤਰ ਜਦੋਂ ਪ੍ਰਸਤੁਤ ਹੋਇਆ, ਸੰਕਲਪ ਪੱਤਰ, ਉਹਦੇ ਵੀ ਚਾਰ ਸਤੰਭ ਨੇ: ਗਿਆਨ, ਪਹਿਲਾ ਕੀ ਇਹ ਗਰੀਬ ਲਈ ਸਮਰਪਿਤ ਹੈ। ਗੱਲ ਆ ਰਹੀ ਹੈ ਸਮਝ? ਔਰ ਇਹ ਅੰਨਦਾਤਾ, Y ਯੁਵਾ, N ਨਾਰੀ ਸ਼ਕਤੀ। ਗਰੀਬ, ਯੁਵਾ, ਅੰਨਦਾਤਾ ਔਰ ਨਾਰੀ ਸ਼ਕਤੀ, ਇਹ ਚਾਰ ਸਤੰਭ ਨੇ ਜਿਨ੍ਹਾਂ ਦੇ ਆਧਾਰ ਦੇ ਉੱਤੇ ਇਹ ਘੋਸ਼ਣਾ ਪੱਤਰ, ਸੰਕਲਪ ਪੱਤਰ ਆਇਆ। ਔਰ ਇਹਦੀ ਗਰੰਟੀ ਪ੍ਰਧਾਨ ਮੰਤਰੀ ਜੀ ਨੇ ਇਸ ਆਧਾਰ ਤੇ ਲਈ ਕਿਉਂਕਿ ਪਹਿਲਾਂ ਜਿਹੜਾ 14 ਚ ਪੇਸ਼ ਕੀਤਾ ਉਹਨੂੰ ਪੂਰਾ ਕੀਤਾ, ਜਿਹੜਾ 19 ਚ ਪੇਸ਼ ਕੀਤਾ ਉਹਨੂੰ ਪੂਰਾ ਕੀਤਾ, ਔਰ ਇਹ ਕੰਟੀਨਿਊਟੀ ਬਣਾ ਕੇ ਰੱਖੀ ਇਹਦੇ 'ਚ। ਇਹਦੇ ਅੰਦਰ ਕੋਈ ਇਹ ਨਹੀਂ ਹੈ ਕਿ ਲੜੀਆਂ ਤੋੜਤੀਆਂ ਹੋਣ। ਮਾਨੋ 80 ਕਰੋੜ ਲੋਕ, ਗਰੀਬ ਲੋਕਾਂ ਨੂੰ ਅਨਾਜ ਦੀ ਸੁਵਿਧਾ ਮਿਲ ਰਹੀ ਹੈ ਤੇ ਉਹਨੂੰ 5 ਸਾਲ ਲਈ ਹੋਰ ਵਧਾਤਾ। ਕਿਸਾਨ ਨੂੰ ਅਗਰ 6000 ਰੁਪਇਆ ਸੰਮਾਨ ਨਿਧੀ ਮਿਲ ਰਹੀ ਹੈ ਤੇ ਉਹਨੂੰ ਕੰਟੀਨਿਊਟੀ ਉਹਦੀ ਬਣਾਈ ਰੱਖੀ, ਉਹਨੂੰ ਰੋਕਿਆ ਨਹੀਂ। ਅਗਰ ਗੈਸ ਦੇ ਦੁਆਰਾ ਸਿਲੰਡਰ ਮਿਲਦਾ ਸੀ ਉਜਵਲਾ ਯੋਜਨਾ ਦੇ ਤਹਿਤ, ਉਹਨੂੰ ਇਹ ਵਾਅਦਾ ਕੀਤਾ ਹੈ ਕਿ ਪਾਈਪ ਦੇ ਮਾਧਿਅਮ ਨਾਲ ਗੈਸ ਦੇਵਾਂਗੇ। ਮੇਰਾ ਕੇਵਲ ਇਤਨਾ ਮਤਲਬ ਹੈ ਕਿ ਕੋਈ ਵੀ ਜਿਹੜੀਆਂ ਸਕੀਮਾਂ ਪੁਰਾਣੀਆਂ ਚੱਲ ਰਹੀਆਂ ਸੀ, ਉਹ 'ਚ ਬੜ੍ਹੋਤਰੀ ਕੀਤੀ ਹੈ। ਜੇ ਪਹਿਲਾਂ 4000 ਲੋਕਾਂ ਨੂੰ ਘਰ ਮਿਲਿਆ ਤੇ 3000 ਨੂੰ ਹੋਰ ਮਿਲੇਗਾ। ਜੇ 1 ਕਰੋੜ ਭੈਣਾਂ ਲੱਖਪਤੀ ਬਣੀਆਂ ਤੇ 3 ਕਰੋੜ ਹੋਰ ਬਣਾਵਾਂਗੇ। ਇਹਦੇ ਨਾਲ ਨਾਲ ਜਿੱਥੇ ਸਾਂਸਕ੍ਰਿਤਿਕ ਦੇਸ਼ ਦਾ ਵਿਕਾਸ ਹੋਣਾ ਚਾਹੀਦਾ, ਉੱਥੇ ਇਨਫਰਾਸਟ੍ਰਕਚਰ, ਰੇਲਵੇ ਦਾ ਨੈਟਵਰਕ ਵਧੇ, ਰੇਲਵੇ ਦੀਆਂ ਸੁਵਿਧਾਵਾਂ ਵਧਣ, ਬੁਲਟ ਟ੍ਰੇਨ ਦੀ ਦੇਸ਼ ਕਲਪਨਾ ਕਰੇ, ਕਲਪਨਾ ਹੀ ਨਹੀਂ ਕਰੇ, ਉਹਨੂੰ ਸਾਕਾਰ ਕਰੇ। ਵੰਦੇ ਭਾਰਤ, ਅੰਮ੍ਰਿਤ ਭਾਰਤ, ਰੇਲਵੇ ਜਿਹੜੇ ਆ ਵਰਲਡ ਕਲਾਸ ਬਣਨ ਔਰ ਸਿੱਖਿਆ ਦੇ ਖੇਤਰ 'ਚ ਵੀ ਨਵੀਂ ਕ੍ਰਾਂਤੀ ਆਏ। ਜਿਹੜੇ ਪੇਪਰ ਲੀਕ ਦਾ ਮਾਮਲਾ, ਉਹਦੇ ਤੇ ਵੀ ਸਰਕਾਰ ਨੇ ਪੂਰੀ ਤਰ੍ਹਾਂ ਨਾਲ ਰੋਕ ਲੱਗੇ। ਪੰਜਾਬ 'ਚ ਨਸ਼ਾ ਵਧਿਆ ਹੋਇਆ, ਨਸ਼ੇ ਦੀ ਲੜਾਈ ਨੂੰ ਤੇਜ਼ ਕਰਾਂਗੇ। ਅਨੇਕ ਵਾਅਦੇ ਸਰਕਾਰ ਨੇ ਜਿਹੜੇ ਆ ਉਹ ਕੀਤੇ ਆ। ਯੁਵਾਵਾਂ ਦੇ ਅੰਦਰ ਮੁਦਰਾ ਯੋਜਨਾ ਜਿਹੜੀ ਉਹਨੂੰ ਲਾਗੂ ਰੱਖਿਆ, ਉਹਦੀ ਜਿਹੜੀ ਲਿਮਟ ਉਹਨੂੰ ਵਧਾਤਾ, ਪਹਿਲਾਂ 10 ਲੱਖ ਤੱਕ ਸੀ, ਹੁਣ 20 ਲੱਖ ਤੱਕ ਕਰਤੀ। ਸਟਾਰਟਅਪ ਉਹਨੂੰ ਵੀ ਗਤੀ ਦਿੱਤੀ। ਮਤਲਬ ਕੋਈ ਪੱਖ ਐਸਾ ਨਹੀਂ ਹੈ ਜਿਹਨੂੰ ਸਰਕਾਰ ਨੇ ਟੱਚ ਨਾ ਕੀਤਾ ਹੋਏ। ਇਹਦੇ ਨਾਲ ਨਾਲ ਦੇਸ਼ ਦੀ ਸੁਰੱਖਿਆ ਸੁਰੱਖਿਅਤ ਰਹੇ ਔਰ ਪੂਰੇ ਵਿਸ਼ਵ ਦੇ ਅੰਦਰ ਦੇਸ਼ ਦਾ ਡੰਕਾ ਵੱਜੇ, ਇਹਦਾ ਵੀ ਸੰਕਲਪ ਲਿਆ। ਔਰ ਵੱਡੀ ਗੱਲ ਹੈ, ਇਹ ਜਿਹੜਾ ਬਜਟ ਹੈ, ਜਿਹੜਾ ਆਪਣਾ ਮੈਨੀਫੈਸਟੋ ਲਿਆਂਦਾ ਹੈ, ਜਿਹੜਾ ਸੰਕਲਪ ਪੱਤਰ ਲਿਆਂਦਾ ਹੈ, ਇਹ 100 ਸਾਲ ਜਦੋਂ ਦੇਸ਼ ਦੇ ਹੋਣ ਤੇ ਹਿੰਦੁਸਤਾਨ ਵਿਕਸਿਤ ਦੇਸ਼ ਬਣੇ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.